ਅੱਜ ਹਲਕਾ ਰਾਜਾਸਾਂਸੀ ਦੇ ਕਸਬਾ ਚੋਗਾਵਾਂ ਵਿਖੇ ਨਸ਼ਾ ਕਰਨ ਅਤੇ ਵੇਚਣ ਤੋਂ ਰੋਕਣ ਤੇ ਇੱਕ ਨਿਹੰਗ ਸਿੰਘ ਉੱਪਰ ਹਮਲਾ ਕਰਕੇ ਉਸ ਨੂੰ ਨਸ਼ਿਆਈਆਂ ਵੱਲੋਂ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਦਾ ਸਮਾਚਾਰ ਸਾਹਮਣੇ ਆਇਆ ਹੈ। ਇਸ ਸੰਬੰਧੀ ਲੋਪੋਕੇ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਨਿਹੰਗ ਸਰਵਨ ਸਿੰਘ ਪਿੰਡ ਠੱਠਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਸਵੇਰ ਦੇ ਟਾਈਮ ਗੁਰਦੁਆਰਾ ਸਾਹਿਬ ਦੇ ਲਾਗੇ ਹਰ ਰੋਜ਼ ਦੀ ਤਰ੍ਹਾਂ ਨਸ਼ਾ ਵੇਚਣ ਅਤੇ ਪੀਣ ਵਾਲੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਲਾਗੇ ਨਸ਼ਾ ਕਰ ਰਹੇ ਹਨ, ਜਿਨ੍ਹਾਂ ਨੂੰ ਮੈਂ ਅਜਿਹਾ ਕਰਨ ਤੋਂ ਰੋਕਿਆ ਤਾਂ ਉਹਨਾਂ ਪੰਦਰਾਂ ਵਿਅਕਤੀਆਂ ਨੇ ਮੇਰੇ ਉੱਪਰ ਲੋਹੇ ਦੀਆਂ ਰਾਡਾਂ ਅਤੇ ਬਾਲਿਆਂ ਨਾਲ ਹਮਲਾ ਕਰ ਦਿੱਤਾ ਗਿਆ। ਮਾਰ ਕੇ ਮੇਰੀ ਬਾਂਹ ਤੋੜ ਦਿੱਤੀ ਗਈ ਅਤੇ ਹੋਰ ਵੀ ਸਰੀਰ ਦੇ ਬਾਕੀ ਅੰਗਾਂ ਉੱਪਰ ਗੁੱਝੀਆਂ ਸੱਟਾਂ ਲਗਾ ਕੇ ਮੈਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜੇਕਰ ਮੌਕੇ ਤੇ ਪੁਲਿਸ ਨਾ ਪੁੱਜਦੀ ਤਾਂ ਉਹਨਾਂ ਵਿਅਕਤੀਆਂ ਵੱਲੋਂ ਮੈਨੂੰ ਜਾਨੋਂ ਹੀ ਮਾਰ ਦੇਣਾ ਸੀ। ਨਿਹੰਗ ਸਰਵਨ ਸਿੰਘ ਨੇ ਦੱਸਿਆ ਕਿ ਸਾਡੇ ਚੋਗਾਵਾਂ ਕਸਬਾ ਵਿੱਚ ਖੁੱਲ੍ਹੇ ਆਮ ਨਸ਼ਾ ਵਿਕ ਰਿਹਾ ਹੈ ਅਤੇ ਇਹ ਨਸ਼ਾ ਤਸਕਰ ਕਿਸੇ ਦੇ ਬਿਨਾਂ ਕਿਸੇ ਡਰ ਭੈ ਤੋਂ ਨਸ਼ਾ ਵੇਚ ਰਹੇ ਹਨ ਅਤੇ ਜੇਕਰ ਕੋਈ ਇਹਨਾਂ ਨੂੰ ਕੁਝ ਕਹਿੰਦਾ ਹੈ ਤੇ ਉਹਨਾਂ ਵੱਲੋਂ ਵਿਅਕਤੀ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਹਨ। ਇਸ ਘਟਨਾ ਦੀ ਖਬਰ ਮਿਲਦਿਆਂ ਮਾਝਾ ਜ਼ੋਨ ਕੋਆਰਡੀਨੇਟਰ ਤੇ ਰਾਜਾਸਾਂਸੀ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਮੌਕੇ ਤੇ ਪੁੱਜੇ ਅਤੇ ਜ਼ਖਮੀ ਨਿਹੰਗ ਸਰਵਨ ਸਿੰਘ, ਜੋ ਕਿ ਲੋਪੋਕੇ ਹਸਪਤਾਲ ਵਿੱਚ ਜੇਰੇ ਇਲਾਜ ਸੀ, ਉਸ ਦਾ ਹਾਲ ਚਾਲ ਜਾਣਿਆ ਅਤੇ ਇਸ ਮੌਕੇ ਹੀ ਪੁਲਿਸ ਨੂੰ ਸਖਤ ਹਦਾਇਤਾਂ ਦਿੰਦਿਆਂ ਕਿਹਾ ਕਿ ਇਹ ਨਸ਼ਾ ਤਸਕਰ ਵਿਰੁੱਧ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇ।
ਕੀ ਮਸਲਾ ਹੈ?
ਸਾਡਾ ਨਾਮ ਬਾਬਾ ਸਰਵਨ ਸਿੰਘ, ਪਿੰਡ ਠੱਠਾ ਜੀ, ਗ੍ਰੰਥੀ ਸਿੰਘ ਆ ਅਸੀਂ। ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਤੇ ਹਟਦੇ ਨਹੀਂ ਗੇ। ਸਾਹਮਣੇ ਸਮੈਕ ਵੇਚ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ। ਅਸੀਂ ਉਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਆ ਤੇ ਡੱਕੇ ਨਹੀਂ ਦਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨੇ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡੇ ਸਮੈਕ ਵਾਲਾ। ਉਹ ਆਂਦਾ ਚੌਦਾਂ ਪਰ ਚੌਦਾਂ ਪਰਚੇ ਆਂਦਾ ਮੇਰੇ 'ਤੇ ਹੋਏ ਆ। ਮੁੰਡਾ ਇੱਕ ਆਂਦਾ, ਕੀ ਨਾਂ ਉਹਦਾ, ਨਾਂ ਦਾ ਚੇਤਾ ਨਹੀਂ। ਆਂਦਾ ਚੌਦਾਂ ਪਰਚੇ ਹੋਏ, ਤੁਸੀਂ ਹੋਰ ਪਰਚਾ ਹੋ ਜਾਊ, ਕੋਈ ਨਹੀਂ ਗੱਲ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ।
ਉਸ ਹਾਂਜੀ।
ਭੱਜ ਗਿਆ ਉਹ ਪਰ ਇੱਕ ਹੋਰ ਹੀ ਨਿਹੰਗ ਸਿੰਘ ਦਾ ਨਿੱਕਾ ਜਿਹਾ ਵਿਚਾਰਾ, ਉਹ ਭੱਜ ਗਿਆ, ਉਹ ਕਿਸੇ ਦੇ ਘਰੇ ਵੜ ਗਿਆ, ਉਹ ਪਰੇ ਦੁਕਾਨ 'ਤੇ ਚਲ ਗਿਆ ਵਿਚਾਰਾ। ਉਹਨੇ ਉਹਦੀ ਜਾਨ ਬਚ ਗਈ, ਨਹੀਂ ਉਹਨੂੰ ਕੁੱਟ ਤੇ ਦਸ ਪੰਦਰਾਂ ਜਾਣੇ ਸੀ, ਪਰ ਮੈਂ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਵੇਚ ਕੁੱਟਿਆ।
ਕਿੰਨੇ ਜਾਣੇ ਸੀ ਜਿੰਨਾ?
ਹਾਂ, ਪੀਣ ਵਾਲਿਆਂ ਨੇ ਵੀ ਕੁੱਟਿਆ ਤੇ ਵੇਚਣ ਵਾਲਿਆਂ ਨੇ ਵੀ।
ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮਤਲਬ
ਉਹ ਆਂਦੇ ਅਸੀਂ ਨਹੀਂ ਡਰਦੇ, ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹ ਆਂਦੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲੇ, ਤੂੰ ਸਾਨੂੰ ਕਰ ਲੇਗਾ। ਉਹ ਆਂਦੇ ਚੌਦਾਂ ਚੌਦਾਂ ਪਰਚੇ ਸਾਡੇ ਤੇ ਹੋਏ ਆ।
ਇਹ ਕਿਹੜੇ ਥਾਣੇ ਅੰਦਰ ਆਉਂਦਾ?
ਇਹ ਥਾਣਾ ਆਉਂਦਾ ਲੋਪੋਕੇ ਚੋਗਾਵਾਂ।
ਅੱਛਾ ਜੀ, ਸ਼ਰੇਆਮ ਵਿਕਦੀ ਹੈ ਇੱਥੇ ਸਮੈਕ?
ਸ਼ਰੇਆਮ ਵਿਕਦੀ ਆ, ਖੁਸਰਿਆਂ ਦੀ, ਖੁਸਰੇ ਗੜੀ ਦੇ ਵਿੱਚ ਹੀ ਬੜੀ ਵਿਕਦੀ ਹੈ ਸਮੈਕ।
ਠੀਕ ਹੈ।
ਪੁਲਿਸ ਨੇ ਕੋਈ ਇਹ ਜਿਹੜਾ ਨਸ਼ਿਆਂ ਵਿਰੁੱਧ ਚੱਲਣ ਦਿਆ ਅਭਿਆਨ, ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇਹ ਤੇ?
ਇਹ ਨਹੀਂ, ਕੋਈ ਕਾਰਵਾਈ ਕਿਹਨੇ ਕਰਨੀ ਹੈ ਜੀ? ਕਾਰਵਾਈ ਕੋਈ ਕਰਦਾ ਨਹੀਂ, ਨਾ ਕੋਈ ਆ ਜਿਹੜਾ ਸਰਪੰਚ ਮੈਂਬਰ ਆ। ਆ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ, ਇਹ ਸਰਪੰਚ ਸਾਹਿਬ ਜੀ ਆਹ ਕੰਮ ਕਰਨਾ, ਉਹਨਾਂ ਨਾ ਕਰੀ ਸਾਨੂੰ ਪੁੱਛਿਆ ਨਾ ਕੁਛ ਵੀ ਨਹੀਂ ਕੀਤਾ ਕਾਲੇ ਸਰਪੰਚ।
ਹੁਣ ਤੁਹਾਡੇ ਕਿੱਥੇ ਕਿੱਥੇ ਉਹਨਾਂ ਸੱਟਾਂ ਲਾਈਆਂ ਤੇ ਕੀ ਕੀ?
ਸੱਟਾਂ ਬਾਂਹ ਬਾਂਹ ਦੀ ਹੱਡੀ ਦੋ ਥਾਵਾਂ ਟੁੱਟ ਗਈ ਆ।
ਅੱਛਾ ਜੀ।
ਬੜਾ ਕੁੱਟਿਆ, ਬੜੀਆਂ ਰਾਠਾਂ ਮਾਰੀਆਂ ਲੋਹੇ ਦੀਆਂ, ਬਾਲੇ ਮਾਰੇ, ਬਾਲੇ ਟੁੱਟ ਗਏ ਵਿੱਚੋਂ। ਸਮੈਕ ਪੀਣ ਵਾਲੇ ਧੀਆਂ ਭੈਣਾਂ ਰੰਡੀਆਂ ਹੁੰਦੀਆਂ, ਬੜਾ ਮੰਦਾ ਹਾਲ ਹੁੰਦਿਆ।
ਜਦੋਂ ਤੁਸੀਂ ਗਏ ਹੋ ਉੱਥੇ ਤੇ ਉੱਥੇ ਕਿੰਨੇ ਬੰਦਿਆਂ ਨੇ ਤੁਹਾਡਾ ਵਿਰੋਧ?
ਹਾਂਜੀ, ਜ਼ਿਆਦੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਕ ਛੁਡਾ ਦੇਗਾ, ਸਰ ਪੁ- ਪੁਲਿਸ ਨਹੀਂ ਛੁਡਾ ਸਕੀ, ਸਰਪੰਚ ਨਹੀਂ ਛੁਡਾ ਸਕੇ, ਤੂੰ ਸਮੈਕ ਕਿੱਦਾਂ ਛੁਡਾ ਸਕੇਗਾ? ਨਹੀਂ ਛੁਡਾ ਸਕਦਾ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ, ਧੀਆਂ ਭੈਣਾਂ ਬਚਾਓ ਲੋਕਾਂ ਦੀਆਂ, ਧੀਆਂ ਭੈਣਾਂ ਬਚਾਓ, ਪੁੱਤਰ ਲੋਕਾਂ ਦੇ ਬਚਾਓ, ਬੜਾ ਮੰਦਾ ਹਾਲ ਹੋਣ ਡਿਆ ਜੀ। ਅਸੀਂ ਇਹੋ ਚਾਹੁੰਦੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ।
ਵੇਖੋ ਜੀ, ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਅ, ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ। ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ we are standing here in Civil Hospital. ਅਸੀਂ ਬਾਬਾ ਜੀ ਦੇ ਨਾਲ ਖੜੇ ਹਾਂ ਔਰ ਜਿਸ ਇਨਸਾਨ ਨੇ ਅ, ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਅ, ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ, ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਊਗੀ। ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ, ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ। ਗੱਲ ਸੁਣੋ, ਅ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਡਰਨ ਡਰਨਾ ਡੁਰਨਾ ਕੁਛ ਨਹੀਂ ਹੁੰਦਾ। ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਭੁਗਤ ਕੇ ਜਾਣੀ ਚਾਹੀਦੀ ਹੈ। ਮੈਂ ਇੱਕ ਜੇ ਕੁੜੀ ਹੋ ਕੇ ਇੱਥੇ ਖੜੀ ਹਾਂ ਨਾ, ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ, ਠੀਕ ਹੈ? ਔਰ ਜਿੰਨੀ ਲਿਖੀ ਹੁੰਦੀ ਉਨੀ ਭੋਗ ਕੇ ਜਾਂਦੀ ਹੈ। ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ। Thank you ਜੀ।